ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਜੀ ਸ਼ਾਮ ਦਾ, 4:30 ਦਾ ਟਾਈਮ ਸੀਗਾ ਜੀ ਇਹ। ਅਤੇ ਇੱਥੇ ਮੈਂ ਬਣਾ ਰਹੀ ਸੀ ਜੀ ਅੱਜ ਆਲੂ ਮਟਰਾਂ ਦੀ ਦਾਲ। ਬਹੁਤ ਦਿਨਾਂ ਬਾਅਦ ਅੱਜ ਮੈਂ ਬਲੌਗ ਪਾਇਆ ਜੀ। ਪਹਿਲਾਂ ਮੈਂ ਕਦੇ ਕੋਈ ਵੀਡੀਓ, ਸ਼ੋਰਟਕੱਟ ਵੀਡੀਓ ਪਾ ਦਿੰਦੀ ਸੀ, ਪਰ ਮੈਂ ਬਲੌਗ ਨਹੀਂ ਬਣਾਇਆ ਸੀਗਾ। ਪਲੀਜ਼ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀਆਂ ਨੇ। ਇਹਦੇ ਵਿੱਚ ਆਪਾਂ ਕੜਾਹੀ ਰੱਖ ਲਈਏ, ਜਿਹਦੇ ਵਿੱਚ ਪਾਤਾ ਮੈਂ ਤੇਲ ਗਰਮ ਕਰਨ, ਅਤੇ ਜਿੰਨੇ ਟਾਈਮ 'ਚ ਤੇਲ ਗਰਮ ਹੋ ਜਾਊਗਾ ਜੀ, ਉਨੇ ਟਾਈਮ 'ਚ ਆਪਾਂ ਭਾਂਡੇ ਪਏ ਨੇ ਹੈ ਨਾ, ਉਹ ਮਾਂਜ ਲੈਂਦੇ ਹਾਂ, ਕਿਉਂਕਿ ਟਾਈਮ ਹੁਣ ਜੀ ਸਵੇਰ ਦਾ ਨਿਬੇੜ ਕੇ ਹਟਦੇ ਹਾਂ, ਦੁਪਹਿਰ ਦਾ ਹੋ ਜਾਂਦਾ, ਦੁਪਹਿਰ ਦਾ ਨਿਬੇੜਦੇ ਸ਼ਾਮ ਨੂੰ, ਕਿਉਂਕਿ ਦਿਨ ਬਹੁਤ ਜ਼ਿਆਦਾ ਛੋਟੇ ਹੋ ਗਏ ਨੇ, ਬਹੁਤ ਘੱਟ ਨੇ ਕੰਮ ਨਿਬੜਦਾ ਗਾ, ਤਾਂ ਕਰਕੇ। ਅਤੇ ਇੱਧਰ ਮੈਂ ਜੀ ਭਾਂਡੇ ਧੋ ਧੋ ਕੇ ਮਾਂਜ ਲੈਂਦੇ ਹਾਂ ਆਪਾਂ। ਪਹਿਲਾਂ ਭਾਂਡੇ ਨੂੰ ਧੋ ਲੈਣੇ ਅਤੇ ਟੂਟੀ ਕਰ ਲਈ ਆ ਘੱਟ, ਅਤੇ ਉੱਧਰ ਮੈਂ ਰੱਖਤਾ ਜੀ ਤੇਲ ਕਾੜਨ ਵਾਸਤੇ। ਉਨੇ ਟਾਈਮ 'ਚ ਆਪਾਂ ਭਾਂਡੇ ਮਾਂਜ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਮੈਂ ਲਾਉਂਗੀ ਜੀ ਤੜਕਾ। ਬਾਕੀ ਮੈਂ ਕੱਪੜੇ ਧੋਤੇ ਸੀਗੇ ਜਿਹੜੇ ਸਵੇਰੇ, ਉਹ ਲਾਹ ਕੇ ਮੈਂ ਅੰਦਰ ਬੈੱਡ 'ਤੇ ਰੱਖ ਲੈਂਦੀ ਹਾਂ ਜੀ, ਕਿਉਂਕਿ ਫਿਰ ਮੈਂ ਉਹਨਾਂ ਦੀ ਲਾਉਂਗੀ ਤੈਅ। ਅਤੇ ਹੁਣ ਦਿਨ ਹੋ ਗਿਆ ਜੀ ਛੋਟੇ ਅਤੇ ਬਹੁਤ ਘੱਟ ਕੰਮ ਨਿਬੜਦਾ ਗਾ। ਅਤੇ ਬਾਕੀ ਹੈ ਨਾ ਜੀ, ਮੌਸਮ ਦਾ ਵੀ ਬਹੁਤ ਫਰਕ ਪੈ ਗਿਆ ਹੁਣ, ਅਤੇ ਕਿਉਂਕਿ ਅੱਜ ਤਿੰਨ ਪੋਹ ਹੋ ਗਈਆਂ। ਅਤੇ ਕਈ ਦਿਨ ਹੋ ਗਏ ਜੀ ਮੈਂ ਵੀਡੀਓ ਨਹੀਂ ਪਾਈ ਹੈਗੀ 1 ਤਰੀਕ ਤੋਂ ਬਾਅਦ, ਤਰੀਕ ਤੋਂ ਪਹਿਲਾਂ ਦੀ ਵੀਡੀਓ ਪਾਈ ਹੋਈ ਹੈ ਮੇਰੀ, ਕਿਉਂਕਿ ਜੀ ਮੇਰੇ ਪਿੰਡ ਹੈ ਨਾ, ਪੇਕੇ ਪਿੰਡ ਜਿਹੜਾ ਜੰਗਲੀ ਸੂਰ ਹੁੰਦਾ ਉਹ ਆ ਗਿਆ ਸੀਗਾ, ਉਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਾ। ਮੇਰੇ ਮੰਮੀ ਔਰ ਪਾਪਾ ਦੇ ਬਹੁਤ ਜ਼ਿਆਦਾ ਜੀ ਉਹਨਾਂ ਦੀ ਬਾੜ ਝੀੜ ਕਰਤੀ ਸੀ ਉਹਨੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਬਚਤ ਰਹੀ। ਸਾਡੀ ਬੈੜੀ ਸੀ ਜਿਹੜੀ, ਉਹ ਵੀ ਮੁੱਕ ਗਈ ਸੀ। ਬੈੜੀ ਦੇ ਵਿੱਚ ਬਹੁਤ ਜ਼ਿਆਦਾ ਟੱਕਰਾਂ ਮਾਰੀਆਂ ਅਤੇ ਬਾਕੀ ਉਹਨੇ ਘਰ 'ਚ ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ। ਤਾਂ ਕਰਕੇ ਮੇਰਾ ਮੂਡ ਨਹੀਂ ਹੈਗਾ ਸੀ ਵੀਡੀਓ ਪਾਉਣ ਦਾ, ਤਾਂ ਅੱਜ ਮੈਂ ਵੀਡੀਓ ਪਾਈ ਹੈ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ ਜੀ, ਕਿਉਂਕਿ ਜਦੋਂ ਬੰਦੇ ਦਾ ਨਾ ਇਹ ਮੂਡ ਨਾ ਸੈੱਟ ਹੋਵੇ ਤਾਂ ਕੁਛ ਕੰਮ ਨੂੰ ਵੀ ਹੈ ਨਾ ਜੀਅ ਜਿਹਾ ਨਹੀਂ ਕਰਦਾ। ਪਰ ਕੰਮ ਕਰਦੀ ਸੀ ਮੈਂ, ਪਰ ਮੇਰਾ ਵੀਡੀਓ ਪਾਉਣ ਨੂੰ ਬਿਲਕੁਲ ਮਨ ਨਹੀਂ ਕਰਦਾ ਸੀਗਾ। ਅੱਜ ਵੀ ਧੱਕੇ ਜਿਹੇ ਨਾਲ ਵੀਡੀਓ ਬਣਾਈ ਆ ਕਿ ਮੇਰਾ ਬਿਲਕੁਲ ਵੀ ਜੀਅ ਨਹੀਂ ਕਰਦਾ ਸੀ ਮੈਂ ਵੀਡੀਓ ਬਣਾਵਾਂ।
ਅਤੇ ਇੱਧਰ ਜੀ ਮੈਂ ਕੜਾਹੀ ਦੇ ਵਿੱਚ ਤੜਕਾ ਪਾ ਲਿਆ, ਤੇਲ ਹੋ ਗਿਆ ਸੀਗਾ ਗਰਮ ਅਤੇ ਹੁਣ ਆਪਾਂ ਇਹਨੂੰ ਜੀਰਾ ਪਾਤਾ ਜੀ, ਇਹਦੇ ਵਿੱਚ ਹਰੀਆਂ ਮਿਰਚਾਂ ਪਾਤੀਆਂ ਅਤੇ ਲਓ ਜੀ, 1-2 ਮਿੰਟ ਹੋ ਗਿਆ ਇਹਨੂੰ ਰੱਖੇ ਨੂੰ, ਮਸਾਲਾ ਜਿਹੜਾ ਆਪਣਾ ਭੁੰਨ ਗਿਆ। ਅਤੇ ਹੁਣ ਇਹਦੇ ਵਿੱਚ ਮੈਂ ਇਹ ਨਮਕ ਪਾਤਾ, ਨਮਕ ਮੇਰਾ ਕੱਢਣ ਵਾਲਾ ਪਿਆ ਸੀ, ਚਲੋ ਥੋੜ੍ਹਾ ਜਿਹਾ ਪਿਆ ਸੀ, ਮੈਂ ਪਾ ਦਿੰਦੀ ਹਾਂ ਇੱਧਰ ਪਾਤੀ ਲਾਲ ਮਿਰਚ ਅਤੇ ਬਾਕੀ ਹਰੀ ਪਈ ਆ, ਪਾਈ ਹੈ ਜੀ ਆਪਾਂ ਦੇਗੀ ਮਿਰਚ। ਅਤੇ ਆਹ ਆਪਣਾ ਰੱਖਿਆ ਹੋਇਆ ਜੀ ਕੁੱਟ ਕੇ ਗਰਮ ਮਸਾਲਾ ਅਤੇ ਬਾਕੀ ਆ ਹਲਦੀ ਪਾ ਦੂੰ ਥੋੜ੍ਹਾ ਜਿਹਾ, MDH ਵਾਲਾ ਮਸਾਲਾ ਹੁੰਦਾ ਜਿਹੜਾ ਉਹ ਪਾਉਂਗੀ ਜਿਵੇਂ ਪੁੜੀ ਵਾਲਾ। ਅਤੇ ਇਹਦੇ ਨਾਲ ਥੋੜ੍ਹੀ ਜਿਹੀ ਦਾਲ ਦੇ ਵਿੱਚ ਨਾ ਜਿਹੜੀ ਖੁਸ਼ਬੂ ਆ ਬਹੁਤ ਵਧੀਆ ਆਉਂਦੀ ਹੈਗੀ। ਅਤੇ ਹੁਣ ਇਹਨੂੰ ਮੈਂ ਮਸਾਲੇ ਨੂੰ ਜੀ ਚੰਗੀ ਤਰ੍ਹਾਂ ਭੁੰਨ ਲੂੰਗੀ 1-2 ਮਿੰਟ ਹੈ ਨਾ ਜੀ, ਇਹਨੂੰ ਗੇੜੇ ਜਿਹੇ ਦੇ ਕੇ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੂੰਗੀ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਆਲੂ ਔਰ ਮਟਰ ਪਾਉਂਗੀ ਜੀ। ਜਿਹੜੇ ਆਲੂ ਨੇ ਜੀ ਮੈਂ ਕੁਛ ਕੱਟ ਲਏ ਨੇ, ਕੁਛ ਮੈਂ ਇੱਕ ਦੋ ਆਲੂ ਐਵੇਂ ਰੱਖ ਲਏ ਆ ਥੋੜ੍ਹੇ ਜਿਹੇ ਮੋਟੇ, ਕਿਉਂਕਿ ਹੈ ਨਾ ਮੈਂ ਸਭ ਤੇ ਅੱਧੇ ਅੱਧੇ ਕੱਟ ਕੇ ਰੱਖ ਲਏ ਨੇ, ਕਿਉਂਕਿ ਹੈ ਨਾ ਜਦੋਂ ਉਹ ਦਾਲ ਰਿੱਝ ਗਈ ਉਹਦੇ ਵਿੱਚ ਮੈਂ ਕੜਛੀ ਨਾਲ ਭੰਨ ਲੂੰਗੀ ਉਹਨਾਂ ਨੂੰ, ਉਹਦੇ ਨਾਲ ਆਪਣੀ ਜਿਹੜੀ ਤਰੀ ਹੈ ਜੀ ਉਹ ਗਾੜ੍ਹੀ ਹੋ ਜੂਗੀ। ਤਾਂ ਕਰਕੇ ਅਤੇ ਹੁਣ ਮੈਂ ਇੱਧਰ ਮਸਾਲਾ ਨਮਕ ਕੱਢਣਾ ਸੀਗਾ ਜੀ, ਲੂਣ, ਅਤੇ ਹੁਣ ਮੈਂ ਇਹਨੂੰ ਕੱਢ ਕੇ ਰੱਖ ਲੂੰਗੀ ਅਤੇ ਉਸ ਥੋੜ੍ਹਾ ਜਿਹਾ ਮੈਂ ਚਮਚੇ ਨਾਲ ਕੱਢ ਲੂੰਗੀ। ਅਤੇ ਬਾਕੀ ਮੇਰੀ ਹਲਦੀ ਵੀ ਕੱਢਣ ਵਾਲੀ ਪਈ ਆ, ਚਲੋ ਹੁਣ ਮੇਰਾ ਡੰਗ ਜਿਹਾ ਹੁਣ ਸਰ ਜੂਗਾ, ਫਿਰ ਉਹਨੂੰ ਕੱਢ ਦੂੰ। ਅਤੇ ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਹੋਰ ਪਾ ਦੂੰਗੀ ਕਿ ਨਮਕ ਜਿਹੜਾ ਸੀ ਉਹ ਬਿਲਕੁਲ ਥੋੜ੍ਹਾ ਸੀਗਾ, ਫਿਰ ਘੱਟ ਹੋਊਗਾ ਹੈ ਨਾ ਜੀ। ਫਿਰ ਜਿੰਨਾ ਚਿਰ ਲੂਣ ਮਿਰਚ ਹੈ ਨਾ ਦਾਲ ਦੇ ਵਿੱਚ ਕਰਾਰਾ ਨਾ ਹੋਵੇ, ਉਨਾ ਵਧੀਆ ਦਾਲ ਪਾਣੀ ਨਹੀਂ ਲੱਗਦਾ ਹੈਗਾ। ਅਤੇ ਹੁਣ ਮੈਂ ਇਹਦੇ ਵਿੱਚ ਨਮਕ ਪਾ ਤਾ ਜੀ, ਆਪਾਂ ਡੱਬਾ ਰੱਖ ਦਿੰਦੇ ਅੰਦਰ। ਅਤੇ ਮਸਾਲਾ ਜਿਹਾ ਥੋੜ੍ਹਾ ਜਿਹਾ ਗਾੜ੍ਹਾ ਹੋ ਗਿਆ ਜੀ ਬਸ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਆਲੂ ਮਟਰ ਪਾ ਦੂੰਗੀ। ਅਤੇ ਲਓ ਜੀ, ਮੈਂ ਇਹਦੇ ਵਿੱਚ ਪਾ ਦੂੰਗੀ ਆਲੂ। ਜਿਹੜੀ ਆਪਣਾ ਮਸਾਲਾ ਥੋੜ੍ਹਾ ਜਿਹਾ ਸੰਘਣਾ ਹੋ ਗਿਆ। ਅਤੇ ਹੁਣ ਜ਼ਿਆਦਾ ਰੋਜ਼ ਹੀ ਦਾਲ ਸਬਜ਼ੀਆਂ ਕਰਕੇ ਨਾ ਜ਼ਿਆਦਾ ਸਾਗ ਹੀ ਵਧੀਆ ਲੱਗਦਾ ਹੈ ਨਾ ਜੀ। ਅਤੇ ਹੁਣ ਮੈਨੂੰ ਕਈ ਦਿਨ ਹੋ ਗਏ ਸਾਗ ਕਰੇ ਨੂੰ ਵੀ। ਲਓ ਜੀ, ਇੱਕ ਦੋ ਆਲੂ ਮੈਂ ਇਹਦੇ ਵਿੱਚ ਨਾ ਸਾਬਤੇ ਰੱਖੇ ਹੋਏ ਨੇ, ਕਿਉਂਕਿ ਜਦੋਂ ਇਹ ਹੈ ਨਾ ਆਪਣਾ ਦਾਲ ਰਿੱਝ ਗਈ ਆ, ਉਸ ਤੋਂ ਬਾਅਦ ਇਹ ਦੇਖੋ, ਉਹ ਤੋਂ ਬਾਅਦ ਇਹਨਾਂ ਨੂੰ ਮੈਂ ਇਹਦੇ ਵਿੱਚ ਭੰਨ ਦੂੰਗੀ, ਇਹਦੇ ਨਾਲ ਥੋੜ੍ਹੀ ਜਿਹੀ ਆਪਣੀ ਜਿਹੜੀ ਤਰੀ ਆ ਉਹ ਗਾੜ੍ਹੀ ਹੋ ਜੂਗੀ ਅਤੇ ਦਾਲ ਬਹੁਤ ਜ਼ਿਆਦਾ ਟੇਸਟੀ ਬਣੂਗੀ।
ਤੇ ਲਓ ਜੀ, ਇਸ ਤੋਂ ਬਾਅਦ ਆਪਾਂ ਮਾਰਾਂਗੇ ਕੱਪੜਿਆਂ ਦੀ ਤਹਿ ਲਾਉਂਗੀ ਜੀ ਮੈਂ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ। ਪਾਣੀ ਮੇਰਾ ਹੈਗਾ ਜੀ ਥੋੜ੍ਹਾ ਜਿਹਾ ਕੋਸਾ ਕਰਕੇ ਰੱਖਿਆ ਹੋਇਆ ਹੈਗਾ, ਕਿ ਜ਼ਿਆਦਾ ਠੰਡਾ ਹੈ ਨਾ ਛੇਤੀ ਨਹੀਂ ਰਿੱਝਦੀ ਦਾਲ ਪਾਣੀ। ਤੇ ਮੈਂ ਕੋਸਾ ਕਰਕੇ ਰੱਖਿਆ ਹੋਇਆ ਜੀ, ਥੋੜ੍ਹੇ ਟਾਈਮ ਤੱਕ ਹੈ ਨਾ ਦਾਲ ਹੈ ਜਿਹੜੀ ਉਹ ਆਪਣੀ ਰਿੱਝ ਜੂਗੀ। ਤੇ ਮੇਰਾ ਕੋਸਾ ਕਰਕੇ ਉੱਧਰ ਤੁਸਕ 'ਚ ਪਾਣੀ ਕੱਢਿਆ ਹੋਇਆ ਸੀਗਾ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾ ਲੂੰਗੀ, ਕਿਉਂਕਿ ਫਿਰ ਜਿਹੜੀ ਤਰੀ ਆ ਉਹ ਗਾੜ੍ਹੀ ਹੋ ਜੂਗੀ, ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਲਿਆ। ਲਓ ਜੀ, ਮੈਂ ਇਹਨੂੰ ਦਿੱਤਾ ਢੱਕ। ਲਓ ਜੀ, ਇੱਥੇ ਮੇਰੇ ਕੱਪੜੇ ਰੱਖੇ ਹੋਏ ਸੀਗੇ ਲਾਹ ਕੇ, ਤੇ ਹੁਣ ਮੈਂ ਇਹਨਾਂ ਦੀ ਲਾ ਦਿੰਦੀ ਹਾਂ ਤੈਅ। ਤੇ ਆਹ ਸਾਈਜ਼ ਦੀ ਹੈ ਜੀ ਡਰੈਸ, ਯਾਨੀ ਕਿ ਯੂਨੀਫਾਰਮ, ਤੇ ਇਹਨੂੰ ਮੈਂ ਸ਼ਾਮ ਨੂੰ ਪ੍ਰੈਸ ਕਰਕੇ ਰੱਖ ਦਿੰਦੀ ਹਾਂ। ਤੇ ਇਹਨੂੰ ਹੁਣ ਮੈਂ ਬਟਨ ਨਹੀਂ ਲਾਉਂਦੀ, ਬਸ ਇਹਨੂੰ ਮੈਂ ਐਵੇਂ ਇਕੱਠੀ ਤੈਅ ਜਿਹੀ ਲਾ ਕੇ ਰੱਖ ਦੂੰਗੀ, ਕਿਉਂਕਿ ਜਦ ਮੈਂ ਪ੍ਰੈਸ ਕਰਦੀ ਹਾਂ ਨਾ, ਫਿਰ ਮੈਂ ਬਸ ਐਵੇਂ ਇਕੱਠੇ ਕਰਕੇ ਨਾ ਐਂ ਰੱਖ ਦਿੰਦੀ ਹਾਂ, ਤੇ ਫਿਰ ਮੈਂ ਪ੍ਰੈਸ ਕਰਕੇ ਇਹਨੂੰ ਟੰਗ ਦਿੰਦੀ ਹੁੰਦੀ ਹਾਂ ਡਰੈਸ ਨੂੰ। ਤੇ ਜਾਂ ਬਸ ਮੈਂ ਤੈਅ ਲਾ ਕੇ ਬਟਨ ਲਾ ਲੈਂਦੀ ਹਾਂ ਉਦੋਂ। ਤੇ ਫਿਰ ਪ੍ਰੈਸ ਜਿਹੜੀ ਬਟਨ ਲਾ ਕੇ ਮੈਨੂੰ ਜ਼ਿਆਦਾ ਵਧੀਆ ਜਿਹੀ ਨਹੀਂ ਲੱਗਦੀ ਹੈਗੀ, ਤਾਂ ਕਰਕੇ ਮੈਂ ਬਟਨ ਨਹੀਂ ਲਾਏ ਹੈਗੇ, ਐਵੇਂ ਤੈਅ ਲਾਤੀ। ਤੇ ਉਹਦੀ ਯੂਨੀਫਾਰਮ ਹੈ ਸਾਰੀ ਮੈਂ ਇਕੱਠੀ ਕਰਕੇ ਸ਼ਾਮ ਨੂੰ ਰੱਖ ਦਿੰਦੀ ਹਾਂ। ਦੋ ਯੂਨੀਫਾਰਮ ਨੇ, ਇੱਕ ਉਹ ਪਾ ਜਾਂਦਾ ਤੇ ਇੱਕ ਆਪਾਂ ਧੋ ਦਿੰਦੇ ਹਾਂ। ਸਕਾਈ ਬਲੂ ਸ਼ਰਟ ਹੈ ਜੀ ਇਹਨੂੰ, ਤੇ ਨੀਲੀ ਨਾਲ ਲਾਈਨਾਂ ਵਾਲੀ ਇਹਦੀ ਪੈਂਟ ਹੈਗੀ। ਤੇ ਰੁਮਾਲ ਰਮੂਲ ਸਾਰਾ ਕੁਛ ਮੈਂ ਪ੍ਰੈਸ ਕਰਕੇ ਸ਼ਾਮ ਨੂੰ ਰੱਖ ਦਿੰਦੀ ਹਾਂ, ਤੇ ਕਈ ਵਾਰ ਸਵੇਰੇ ਵੀ ਕਰ ਦਿੰਦੀ ਹਾਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਪੜਿਆਂ ਨੂੰ ਪ੍ਰੈਸ ਤੈਅ ਮਾਰ ਕੇ ਰੱਖ ਦਿੰਦੇ ਹਾਂ, ਹੁਣ ਕਿੱਡੀ ਸਰਦੀ ਹੈ ਚਾਹੇ ਗਰਮੀ ਦੇ ਕੱਪੜੇ ਜਿਹੜੇ ਹੈਗੇ ਆਪਾਂ ਡੇਲੀ ਧੋਣੇ ਪੈਂਦੇ ਨੇ। ਤੇ ਚਲੋ ਅੱਜ ਲਈ ਇੰਨਾ ਹੀ ਜੀ, ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਸਹਿਜ ਦੀ ਯੂਨੀਫਾਰਮ ਸੀ ਜੀ, ਤੇ ਇੱਕ ਉਹਦਾ ਸੂਟ ਸੀ, ਇੱਕ ਮੇਰਾ ਸੂਟ ਸੀਗਾ। ਦੋ ਤਿੰਨ ਕੱਪੜੇ ਸੀਗੇ ਅੱਜ, ਜ਼ਿਆਦਾ ਨਹੀਂ ਸੀ ਧੋਣ ਵਾਲੇ, ਕਿਉਂਕਿ ਮੈਂ ਰੋਜ਼ ਮਸ਼ੀਨ ਲਾਉਂਦੀ ਹਾਂ, ਤਾਂ ਕਰਕੇ ਜ਼ਿਆਦਾ ਨਹੀਂ ਹੁੰਦੇ। ਇੱਕ ਦੋ ਹੈ ਨਾ ਸੂਟ ਹੁੰਦੇ ਨੇ, ਮੈਂ ਉਹਨਾਂ 'ਤੇ ਮਸ਼ੀਨ ਲਾ ਦਿੰਦੀ ਹਾਂ, ਕਿਉਂਕਿ ਹੈ ਨਾ ਜੀ ਕਈ ਵਾਰ ਐਵੇਂ ਹੁੰਦਾ ਹੈ ਨਾ, ਆਪਣੀ ਜਿਹੜੀ ਟੂਟੀ ਚੱਲਦੀ ਹੈਗੀ, ਕਈ ਵਾਰ ਇਹ ਨਹੀਂ ਵੀ ਚੱਲਦੀ ਹੈਗੀ, ਸਵੇਰੇ ਜਾਂ ਸ਼ਾਮ ਨੂੰ ਨਹੀਂ ਚੱਲਦੀ ਜਾਂ ਸਵੇਰੇ ਨਹੀਂ ਚੱਲਦੀ, ਕਿਉਂਕਿ ਆਪਣੇ ਮੋਟਰ ਨਹੀਂ ਹਾਲੇ ਚੱਲ ਲਵਾਈ ਹੈਗੀ, ਆਪਣੇ ਨਵਾਂ ਬੋਰ ਨਹੀਂ ਕਰਿਆ ਹੋਇਆ, ਤਾਂ ਕਰਕੇ ਮੈਂ ਸਵੇਰੇ ਡੇਲੀ ਧੋ ਹੀ ਦਿੰਦੀ ਹਾਂ। ਤੇ ਬਾਕੀ ਆਪਾਂ ਟੱਬ ਵਗੈਰਾ ਭਰ ਕੇ ਰੱਖ ਲੈਂਦੇ ਹਾਂ, ਫਿਰ ਮੈਂ ਉਹਦੇ ਵਿੱਚ ਨਹਾਉਣੀ ਆਪਾਂ ਡੇਲੀ ਤਾਜ਼ਾ ਪਾਣੀ ਆਉਂਦਾ ਗਾ, ਉਹਦੇ ਵਿੱਚ ਹੀ ਕੱਪੜਿਆਂ ਨੂੰ ਧੋ ਲੈਂਦੇ ਹਾਂ। ਬਾਕੀ ਇਹ ਦੇਖੋ ਜਿਵੇਂ ਕੰਬਲ ਤੈਅ ਮਾਰ ਕੇ ਬੈੱਡ ਦੇ ਉੱਪਰ ਹੀ ਰੱਖ ਲੈਂਦੇ ਹਾਂ, ਤੇ ਉਹਦੇ ਉੱਤੇ ਮੈਂ ਰੱਖ ਲਏ ਜੀ ਕੱਪੜੇ ਉਹਨਾਂ 'ਤੇ ਤੈਅ ਲਾ ਕੇ। ਤੇ ਉਸ ਤੋਂ ਬਾਅਦ ਮੈਂ ਬੈੱਡਾਂ ਦੇ ਸੈੜੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਰੱਖ ਦੂੰਗੀ। ਅਤੇ ਬਸ ਜੀ, ਹੁਣ ਇਸ ਤੋਂ ਬਾਅਦ ਆਪਣਾ ਦਾਲ ਮੇਰੀ ਜਿਹੜੀ ਆ ਕੁਛ ਹੱਦ ਤੱਕ ਬਣ ਗਈ ਹੋਊਗੀ। ਚਲੋ ਠੀਕ ਹੈ ਜੀ, ਹੁਣ ਬਸ ਟਾਈਮ ਹੈਗਾ ਆਪਣਾ ਧਾਰਾਂ ਕੱਢਣ ਦਾ ਅਤੇ ਹੁਣ ਮੈਂ ਜਾਂਦੀ ਹਾਂ ਜੀ ਧਾਰਾਂ ਕੱਢਣ ਅਤੇ ਦਾਲ ਆਪਣੀ ਹੌਲੀ ਹੌਲੀ ਰਿੱਝੀ ਜਾਊਗੀ। ਚਲੋ ਠੀਕ ਹੈ ਜੀ। ਆਲੂ ਰੱਖੇ ਨੇ ਇਹਨਾਂ ਨੂੰ ਆਪਾਂ ਭੁੰਨਾਂਗੇ।